ਸਿਰੀ ਰਾਗ ਮਹੱਲਾ 3 ਹਰ ਭਗਤਾ ਹਰ ਤਨ ਰਾਸ ਹੈ ਗੁਰਪੂਛ ਕਰਹਿ ਵਾਪਾਰ ਹਰ ਨਾਮ ਸਲਾਹਨ ਸਦਾ ਸਦਾ ਵਖਰ ਹਰ ਨਾਮ ਆਧਾਰ ਗੁਰਪੂਰੈ ਹਰ ਨਾਮ ਦਰੜਾਇਆ ਹਰ ਭਗਤਾ ਅਤੁੱਟ ਭੰਡਾਰ ਭਾਈ ਰੇ ਇਸ ਮਨ ਕੋ ਸਮਝਾਈ ਏ ਮਨ ਆਲਸ ਕਿਆ ਕਰਹਿ ਗੁਰਮਖ ਨਾਮ ਧਿਆਇ ਰਹਾਉ ਹਰ ਭਗਤ ਹਰ ਕਾ ਪਿਆਰ ਹੈ ਜੇ ਗੁਰਮਖ ਕਰੇ ਵਿਚਾਰ ਪਾਖੰਡ ਭਗਤ ਨਾ ਹੋਵੇਈ ਦੁਬਦਾ ਬੂਲ ਖੁਆਰ ਸੋ ਜਨ ਰਲਾਇ ਨਾ ਰਲੇ ਜਿਸ ਅੰਤਰ ਵਿਵੇਕ ਵਿਚਾਰ ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰਤਾਰ ਮਨ ਤਨ ਸੌਪੇ ਆਗੇ ਧਰੇ ਉਮੈ ਵਿੱਚੋਂ ਮਾਰ ਤਨ ਗੁਰਮੁਖ ਸੋ ਪਰਵਾਨ ਹੈ ਜੀ ਕਦੇ ਨਾ ਆਵੇ ਹਾਰ ਕਰਮ ਮਿਲੈ ਤਾਂ ਪਾਈਐ ਵਿਣ ਕਰਮੈ ਪਾਇਆ ਨਾ ਜਾਇ ਲਖ 84 ਤਰਸ ਦੇ ਜਿਸ ਮਿਲੇ ਸੋ ਮਿਲੈ ਹਰਿ ਆਈ ਨਾਨਕ ਗੁਰਮੁਖ ਹਰਿ ਪਾਇਆ ਸਦਾ ਹਰਿ ਨਾਮ ਸਮਾਈ ਸ੍ਰੀ ਰਾਗ ਮਹੱਲਾ 3 ਜ੍ਹਾ ਸੁਖ ਸਾਗਰ ਹਰ ਨਾਮ ਹੈ ਗੁਰਮੁਖ ਪਾਇਆ ਜਾਏ ਆਨੰਦਿਨ ਨਾਮ ਧਿਆਈਐ ਸਹਜੇ ਨਾਮ ਸੁਮਾਏ ਅੰਦਰ ਰਚੈ ਹਰ ਸੱਚ ਸਿਉ ਰਸਨਾ ਹਰ ਗੁਣ ਗਾਈ ਭਾਈ ਰੇ ਜਗ ਦੁਖੀਆ ਦੂਜੈ ਪਾਈ ਗੁਰ ਸਰਨਾਈ ਸੁਖ ਲਹੈ ਆਨੰਦਿਨ ਨਾਮ ਧਿਆਈ ਰਹਾਉ ਸਾਚੇ ਮੈਲ ਨਾ ਲਾਗੇ ਮਨ ਨਿਰਮਲ ਹਰ ਧਿਆਈ ਗੁਰਮੁਖ ਸ਼ਬਦ ਪਛਾਣੀਐ ਹਰ ਅੰਮ੍ਰਿਤ ਨਾਮ ਸੁਵਾਈ ਗੁਰ ਗਿਆਨ ਪਰਚੰਡ ਬੁਲਾਇਆ ਅਗਿਆਨ ਅੰਧੇਰਾ ਜਾਇ ਮਨਮੁਖ ਮੈਲੇ ਮਲ ਭਰੀ ਹਉ ਮੈਂ ਤ੍ਰਿਸ਼ਨਾ ਵਿਕਾਰ ਬਿਨ ਸ਼ਬਦੈ ਮੈਲ ਨਾ ਉਤਰੈ ਮਰਜਮਹਿ ਹੋਇ ਖੁਆਰ ਤਾਤੁਰ ਬਾਜੀ ਪਲਚ ਰਹੇ ਨਾ ਉਰਵਾਰ ਨਾ ਪਾਰ ਗੁਰਮੁਖ ਜਪ ਤਪ ਸੰਜਮੀ ਹਰਿ ਕੈ ਨਾਮ ਪਿਆਰ ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ ਨਾਨਕ ਨਾਮ ਧਿਆਈਐ ਸਭਨਾ ਜੀਆ ਕਾ ਆਧਾਰ ਸ੍ਰੀ ਰਾਗ ਮਹੱਲਾ ਤੀਜਾ ਮਨ ਮੁਖ ਮੋਹਿ ਬਿਆਪਿਆ ਵੈਰਾਗ ਉਦਾਸੀ ਨਾ ਹੋਏ ਸ਼ਬਦ ਨਾ ਚੀਨੈ ਸਦਾ ਦੁਖ ਹਰ ਦਰਗਹਿ ਪਤਖੋਏ ਹਉ ਮੈਂ ਗੁਰਮੁਖ ਕੋਈ ਐ ਨਾਮ ਰਤੇ ਸੁਖ ਹੋਇ ਮੇਰੇ ਮਨ ਅਹਨਸਪੂਰ ਰਹੀ ਨੇ ਤੇ ਆਸਾ ਸਤਗੁਰ ਸੇਵ ਮੋਹ ਪਰ ਜਲੇ ਘਰ ਹੀ ਮਾਹੀ ਉਦਾਸਾ ਰਹਾਉ ਗੁਰਮੁਖ ਕਰਮ ਕਮਾਵੇ ਬਿਗਸੈ ਹਰ ਬੈ ਰਾਗ ਆਨੰਦ ਅਨ ਦਿਨ ਭਗਤ ਕਰੇ ਦਿਨ ਰਾਤੀ ਹਉ ਮੈਂ ਮਾਰਨੀ ਚੰਦ ਵੱਡਾ ਭਾਗ ਸਤ ਸੰਗਤ ਪਾਈ ਹਰ ਪਾਇਆ ਸਹਿਜ ਅਨੰਦ ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਏ ਅੰਤਰ ਲਾਗ ਨ ਤਾਮਸ ਮੂਲੇ ਵਿੱਚੋਂ ਆਪ ਗਵਾਈ ਨਾਮ ਨਿਧਾਨ ਸਤ ਗੁਰੂ ਦਿਖਾਲਿਆ ਹਰ ਰਸ ਪੀਆ ਅਗਾਏ ਜਿਨ ਕਿਨੈ ਪਾਇਆ ਸਾਧ ਸੰਗਤੀ ਪੂਰੇ ਭਾਗ ਬੈਰਾਗ ਮਨਮੁਖ ਫਿਰਹਿ ਨ ਜਾਣਹਿ ਸਤਗੁਰ ਹਉ ਮੈਂ ਅੰਦਰ ਲਾਗ ਨਾਨਕ ਸ਼ਬਦ ਰਤੇ ਹਰਨਾਮ ਰੰਗਾਈ ਬਿਨ ਭੈ ਕੇਹੀ ਲਾਗ ਸ੍ਰੀ ਰاگ ਮਹੱਲਾ ਤੀਜਾ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਇ ਖਿਨ ਖਿਨ ਨਾਮ ਸੰਭਾਲੀਐ ਗੁਰਮੁਖ ਪਾਵੈ ਕੋਈ ਨਾਮ ਨਿਧਾਨ ਅਖੋਟ ਹੈ ਵਡਭਾਗ ਪ੍ਰਾਪਤ ਹੋਏ ਮੇਰੇ ਮਨ ਤਜ ਨਿੰਦਾ ਹਉ ਮੈਂ ਹੰਕਾਰ ਹਰ ਜੀਉ ਸਦਾ ਧਿਆਏ ਤੂੰ ਗੁਰਮੁਖ ਏਕੰਕਾਰ ਰਹਾਉ ਗੁਰਮਖਾ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ ਹਲਤ ਪਲਤ ਸੁਖ ਪਾਏਂਦੇ ਜਪ ਜਪ ਹਿਰਦੈ ਮੁਰਾਰ ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ ਸਤਗੁਰੂ ਤੇ ਜੋ ਮੋਹ ਫੇਰਹਿ ਮੱਥੇ ਤਿਨ ਕਾਲੇ ਅਨ ਦਿਨ ਦੁੱਖ ਕਮਾਵਦੀ ਨਿਤ ਜੋਹੇ ਜਮ ਜਾਲੇ ਸੁਪਨੇ ਸੁਖ ਨਾ ਦੇਖਨੀ ਬਹੁ ਚਿੰਤਾ ਪਰ ਜਾਲੇ ਸਭਨਾ ਕਾ ਦਾਤਾ ਏਕ ਹੈ ਆਪੇ ਬਖਸ਼ ਕਰੀ ਕਹਿਣਾ ਕਿਸੂ ਨਾ ਜਾਵੈ ਜਿਸ ਭਾਵੈ ਤਿਸ ਦੇ ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋ ਹੋਇ ਸ੍ਰੀ ਰਾਮ ਮਹੱਲਾ ਤੀਜਾ ਸੱਚਾ ਸਾਹਿਬ ਸੇਵੀਐ ਸੱਚ ਵਡਿਆਈ ਦੇ ਗੁਰ ਪ੍ਰਸਾਦੀ ਮਨ ਵਸੈ ਹਉ ਮੈਂ ਦੂਰ ਕਰੀ ਇਹੋ ਮਨ ਧਾਵਤ ਤਾ ਰਹੈ ਜਾਂ ਆਪੇ ਨਦਰ ਕਰੇ ਭਾਈ રે ਗੁਰਮੁਖ ਹਰਿ ਨਾਮ ਧਿਆਈ ਨਾਮ ਨਿਧਾਨ ਸਦ ਮਨ ਵਸੈ ਮਹਿਲੀ ਪਾਵੈ ਥਾਉ ਰਹਾਉ ਮਾਨਮੁਖ ਮਨਤਨ ਅੰਧ ਹੈ ਤਿਸਨੋਂ ਠੌਰ ਨਾ ਠਾਉ ਬਹੁ ਜੂਨੀ ਭੌਂਦਾ ਫਿਰੈ ਜਿਉ ਸੁਗਣਾ ਘਰ ਕਾਉ ਗੁਰਮਤੀ ਘਟ ਚਾਨਣਾ ਸ਼ਬਦ ਮਿਲੈ ਹਰਨਾਮ ਤ੍ਰੈ ਗੁਣ ਵਿਖਿਆ ਅੰਧ ਹੈ ਮਾਇਆ ਮੋਹ ਗੁਬਾਰ ਲੋਭੀ ਅਨਕੋਸੀਮ ਦੀ ਪੜਵੇ ਤਾਂ ਕਰੈ ਪੁਕਾਰ ਵਿਕਿਆ ਅੰਦਰ ਪਚ ਮੋਇ ਨਾ ਉਰਵਾਰ ਨਾ ਪਾਰ ਮਾਇਆ ਮੋਹੀ ਵਿਸਾਰਿਆ ਜਗਤ ਪਿਤਾ ਪ੍ਰਤਪਾਲ ਬਾਝੋ ਗੁਰੂ ਅਚੇਤ ਹੈ ਸਭ ਬੱਦੀ ਜਮ ਕਾਲ ਨਾਨਕ ਗੁਰਮਤਿ ਉਬਰੀ ਸੱਚਾ ਨਾਮ ਸੁਮਾਰ